ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਕਿਸਾਨ ਜਥੇਬੰਦੀਆਂ ਦੇ ਨਾਲ ਜੋ ਸ਼ੰਭੂ ਬਾਰਡਰ ਤੇ ਧਰਨਾ ਲੱਗਿਆ, ਉਹਨੂੰ ਛਿਆਲੀਵਾਂ ਦਿਨ ਹੋ ਗਿਆ ਤੇ ਅਜੇ ਤੱਕ ਕੋਈ ਵੀ ਸਰਕਾਰ ਨੇ ਸਾਰ ਨਹੀਂ ਲਿੱਤੀ ਤੇ ਉੱਥੇ ਹੀ ਮੰਗਾਂ ਜਿਹੜੀਆਂ ਅਜੇ ਤੱਕ ਵੀ ਪੂਰੀਆਂ ਨਹੀਂ ਕੀਤੀਆਂ, ਤੇ ਜਿਸ ਦੇ ਦੌਰਾਨ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਵਿਰੋਧ ਵੀ ਕੀਤਾ ਜਾ ਰਿਹਾ ਤੇ sarwansinghpandher ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਮੋਦੀ ਸਰਕਾਰ ਤੇ ਪਲਟਵਾਰ ਵੀ ਕੀਤੇ ਨੇ, ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਉਦੋਂ ਤੱਕ ਅਸੀਂ ਡਟੇ ਰਹਾਂਗੇ ਜਦੋਂ ਤੱਕ ਸਾਡਾ ਧਰਨਾ ਜਿਹੜਾ ਜਿਹੜੀਆਂ ਸਾਡੀਆਂ ਮੰਗਾਂ ਨੇ ਪੂਰੀਆਂ ਨਹੀਂ ਹੋ ਜਾਂਦੀਆਂ, ਉਦੋਂ ਤੱਕ ਅਸੀਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਧਰਨੇ ਲਗਾ ਕੇ ਬੈਠੇ ਰਹਾਂਗੇ। ਤੇ ਜਿਸ ਨੂੰ ਲੈ ਕੇ ਉਹਨਾਂ ਨੇ ਦੂਜੇ ਪਾਸੇ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਹੋਰ ਕੀ ਕਹਿਣਾ sarwansinghpandher ਦਾ, ਸੁਣਦੇ ਹਾਂ।
ਸਰਕਾਰ ਘਬਰਾ ਗਈ, ਡਰੀ ਹੋਈ ਸਰਕਾਰ ਹੈ ਇਸ ਵੇਲੇ ਮੋਦੀ ਸਰਕਾਰ ਦੀ। ਫਿਰ ਬਈ ਦਿੱਲੀਓਂ ਨਿਰਦੇਸ਼ ਆ ਰਹੇ ਆ ਸੈਣੀ ਸਰਕਾਰ ਨੂੰ ਤੇ ਰੋਕੋ ਬਈ ਇਹਨਾਂ ਨੂੰ। ਤੋ ਫਿਰ ਕੱਲ ਜਿੱਧਰ ਯਾਤਰਾ ਚੱਲ ਰਹੀ ਸੀ ਉਧਰ ਤਾਂ ਨਹੀਂ, ਜਿੱਧਰ ਅਗਲੇ ਪਿੰਡਾਂ 'ਚ ਜਾ ਕੇ ਨੌਜਵਾਨ ਪ੍ਰਚਾਰ ਕਰਦੇ ਸੀ ਉੱਥੇ ਪੁਲਿਸ ਫੋਰਸ ਭੇਜੀ ਆ, ਅਰਧ ਸੈਨਿਕ ਫੋਰਸ ਭੇਜੀ ਆ। ਇਹ ਮੈਨੂੰ ਤਾਂ ਹੁਣ ਤਾਂ ਸਪਸ਼ਟ ਹੋਣਾ ਚਾਹੀਦਾ, ਜਾਂ ਮੀਡੀਆ ਜਵਾਬ ਲਏ ਇਹਨਾਂ ਕੋਲੇ, ਜੇ ਵਾਕਿਆ ਮੀਡੀਆ ਕਿਸੇ ਕੋਲ ਸਵਾਲ ਕਰ ਸਕਦਾ ਵੀ ਜਿਹੜੀ ਹਰਿਆਣਾ ਦੇ ਪਿੰਡਾਂ ਦੇ ਵਿੱਚ ਪੁਰਅਮਨ ਢੰਗ ਨਾਲ ਲੋਕ ਜਾਗਰਤ ਹੋ ਰਹੇ ਆ, ਆਪਣੇ ਸ਼ਹੀਦ ਨੂੰ ਸਜਦਾ ਕਰਨ ਆ ਰਹੇ ਆ, ਤੇ ਇਹੜੇ ਕਾਨੂੰਨ ਦੀ ਉਲੰਘਣਾ ਹੋ ਰਹੀ ਆ, ਹਰਿਆਣੇ ਦੀ ਪੁਲਿਸ ਨੂੰ ਅਰਧ ਸੈਨਿਕ ਫੋਰਸ ਤਾਂ ਗ੍ਰਹਿ ਮੰਤਰੀ ਤੋਂ ਬਗੈਰ ਆ ਨਹੀਂ ਸਕਦੇ। ਜਾਂ ਦਿੱਲੀ ਦੇ ਚੋਣ ਕਮਿਸ਼ਨ ਸਾਨੂੰ ਦੱਸਣ ਵੀ ਸਾਡੇ ਹੁਕਮਾਂ ਨਾਲ ਗਏ ਆ, ਤੇ ਫਿਰ ਕੋਡ ਆਫ ਕੰਡਕਟ ਹੈ ਕਿੱਥੇ ਆ? ਸਾਨੂੰ ਨਹੀਂ ਲੱਗਦਾ ਕੋਈ ਕੋਡ ਆਫ ਕੰਡਕਟ ਹੈਗਾ। ਤੋ ਐਂ ਲੱਗਦਾ ਵੀ ਜਿਵੇਂ ਆਜ਼ਾਦ ਭਾਰਤ ਵਿੱਚ ਇਲੈਕਸ਼ਨ ਕਮਿਸ਼ਨ ਵੀ ਚਾਹੇ ਹਰਿਆਣਾ ਦਾ ਹੋਵੇ ਚਾਹੇ ਦੇਸ਼ ਦਾ ਹੋਵੇ, ਤੋ ਮੋਦੀ ਸਰਕਾਰ ਦੇ ਦਬਾਅ ਦੇ ਵਿੱਚ ਕਿਸਾਨ ਵਿਰੋਧੀ ਸਾਬਤ ਹੋ ਰਹੇ ਆ। ਤੋ ਜੇ ਪੁਰਅਮਨ ਢੰਗ ਨਾਲ ਭਾਈ ਪਿੰਡਾਂ 'ਚ ਸ਼ਹੀਦ ਨੂੰ ਸਜਦਾ ਵੀ ਨਹੀਂ ਕਰਨ ਦੇਣਾ, ਫਿਰ ਕਿੱਥੋਂ ਦੀ ਸਰਕਾਰ ਆ ਇਹ? ਤੋ ਇਹ ਡਰ ਗਏ, ਇਹਦੇ ਬਾਵਜੂਦ ਹਰਿਆਣੇ ਦੇ ਲੋਕ ਡਰੇ ਨਹੀਂ ਹੈਗੇ। ਸੱਤਰ ਹਜ਼ਾਰ ਅਰਧ ਸੈਨਿਕ ਫੋਰਸ ਲੱਗੇ ਹੋਏ ਆ, ਇਹ ਕਹਿ ਕੇ ਲਾਏ ਹੋਏ ਆ ਵੀ ਕਿਸਾਨਾਂ ਮਜ਼ਦੂਰਾਂ ਨੂੰ ਦਿੱਲੀ ਨਹੀਂ ਜਾਣ ਦੇਣਾ। ਹੁਣ ਤਾਂ ਬਾਈ ਇੱਧਰੋਂ ਐਲਾਨ ਕਰਤਾ ਵੀ ਜਿੰਨਾ ਚਿਰ ਰਾਹ ਖੁੱਲਾ ਦਿੰਦੇ ਨਹੀਂ ਹੈਗੇ ਆਪਾਂ ਦਿੱਲੀ ਜਾਣਾ ਨਹੀਂ ਹੈਗਾ। ਫਿਰ ਤੁਹਾਨੂੰ ਕਾਹਦਾ ਖਤਰਾ ਵਾ? ਤੁਸੀਂ ਤਿੰਨ ਕਰੋੜ ਇੱਧਰ ਆਬਾਦੀ, ਦੋ ਕਰੋੜ ਉੱਧਰ ਆਬਾਦੀ, ਇੱਧਰ ਜੰਮੂ ਕਸ਼ਮੀਰ, ਹਿਮਾਚਲ, ਜਿਹੜੇ ਲੱਖਾਂ ਲੋਕ ਇਹ ਰਾਹਾਂ ਥਾਣੀ ਲੰਘਦੇ ਆ, ਮੋਦੀ ਸਰਕਾਰ ਉਹਨਾਂ ਨੂੰ ਕਿਉਂ ਤੰਗ ਕਰ ਰਹੀ ਆ? ਅਸੀਂ ਤਾਂ ਨਹੀਂ ਰਾਹ ਰੋਕੇ ਹੋਗੇ, ਖੋਲ ਕੇ ਲੋਕਾਂ ਨੂੰ ਆਵਾਜਾਈ ਦਾ ਸਾਧਨ ਖੁੱਲਾ ਕਰਕੇ ਦੇਵੇ। ਹੁਣ ਚਾਹੀਦਾ ਪੂਰੇ ਦੇਸ਼ ਨੂੰ ਮੋਦੀ ਸਰਕਾਰ ਦੇ ਖਿਲਾਫ ਬੋਲਣਾ। ਇਸ ਗੱਲ ਦੀ ਜਵਾਬਦੇਹੀ ਪੰਜਾਬ ਪ੍ਰਧਾਨ ਸੁਨੀਲ ਜਾਖੜ ਜਿਹੜੇ ਭਾਜਪਾ ਦੇ ਨੇ, ਉਹਨਾਂ ਕੋ ਕਰਨੀ ਚਾਹੀਦੀ ਆ ਵੀ ਇਹ ਕੀ ਹੋ ਰਿਹਾ ਵਾ। ਇਸ ਗੱਲ ਤੇ ਸਰਦਾਰ ਮਨਜਿੰਦਰ ਸਿੰਘ ਜੀ ਸਿਰਸਾ ਨੂੰ ਬੋਲਣਾ ਚਾਹੀਦਾ ਵੀ ਇਹ ਕੀ ਹੋ ਰਿਹਾ ਵਾ। ਔਰ ਜਿਹੜੀ ਹਿਮਾਚਲ ਵਾਲੇ ਲੋਕ ਨੇ, ਭਾਵੇਂ ਹੋਰ ਪਾਸੋਂ ਉਹਨਾਂ ਦਾ ਰਾਹ ਵਾ, ਪਰ ਪੰਜਾਬ ਨਾਲ ਵੱਡਾ ਉਹਨਾਂ ਦਾ ਜਾਮ ਲੱਗਾ ਹੋਇਆ। ਉਹ ਕੰਗਨਾ ਰਣੌਤ ਜੀ ਕੋ ਵੀ ਇਹ ਸਵਾਲ ਕਰ ਲੈਣ ਵੀ ਮੰਡੀ ਤੇ ਕਿੰਨਾ ਅਸਰ ਪੈ ਰਿਹਾ, ਜੰਮੂ ਕਸ਼ਮੀਰ ਦਾ ਵੱਡਾ ਨੁਕਸਾਨ ਹੋ ਰਿਹਾ, ਸਪਲਾਈ ਕਰਨੀ ਹੈਗੀ ਆ, ਔਰ ਪੰਜਾਬ ਦਾ ਵੱਡਾ ਨੁਕਸਾਨ ਕਰ ਰਹੀ ਕੇਂਦਰ। ਅਜੇ ਤੱਕ ਕੋਈ ਵਿਰੋਧੀ ਧਿਰ ਦਾ ਲੀਡਰ ਨਹੀਂ ਬੋਲਦਾ। ਭਗਵੰਤ ਮਾਨ ਜੀ ਬੋਲਣ ਇਸ ਗੱਲ ਤੇ ਵੀ ਇਹ ਜਿੰਨਾ ਘਾਟਾ ਪਿਆ ਇਹ ਸਾਰਾ ਕੇਂਦਰ ਕੋ ਭਰਨਾ ਚਾਹੀਦਾ, ਰਲ ਕੇ ਤੇ ਨਹੀਂ ਚੱਲ ਰਹੇ। ਤੋ ਇਸ ਕਰਕੇ ਸਰਕਾਰ ਇੰਨੀ ਘਬਰਾਈ ਆ, ਇੱਕ ਬੰਨੇ ਰਾਹ ਰੋਕੇ ਹੋਏ ਆ, ਅਰਧ ਸੈਨਿਕ ਫੋਰਸ ਲਾਏ, ਜਦੋਂ ਅਸੀਂ ਬਈ ਜਾਣਾ ਨਹੀਂ ਦਿੱਲੀ ਜਿੰਨਾ ਚਿਰ ਤੁਸੀਂ ਰਾਹ ਖੁੱਲੇ ਨਹੀਂ ਦਿੰਦੇ ਹੈਗੇ, ਭਾਵੇਂ ਕਿ ਦਿੱਲੀ ਰਾਜਧਾਨੀ ਜਾ ਕੇ ਪ੍ਰਦਰਸ਼ਨ ਕਰਨ ਵਾਲੀ ਗੱਲ ਆਪਾਂ ਛੱਡੀ ਨਹੀਂ ਹੈ, ਫਿਰ ਬਈ ਫੋਰਸਾਂ ਕੀ ਕਰਨ? ਤੇ ਇਹਦਾ ਮਤਲਬ ਘਬਰਾ ਹੀ ਇੰਨੇ ਗਏ ਆ, ਡਰ ਹੀ ਇੰਨੇ ਗਏ ਆ ਵੀ ਹੁਣ ਪਿੰਡਾਂ 'ਚ ਵੀ ਬਈ ਫੋਰਸ ਜਾਇਆ ਕਰੂਗੀ। ਤੋ ਇਹ ਦੱਸਣ ਵੀ ਇਹ ਇਲੈਕਸ਼ਨ ਕਮਿਸ਼ਨ ਦੇ ਨਿਰਦੇਸ਼ ਨੇ ਜਾਂ ਡੀਜੀਪੀ ਹਰਿਆਣੇ ਨੂੰ ਕੌਣ ਨਿਰਦੇਸ਼ ਦਿੰਦਾ ਵਾ? ਗ੍ਰਹਿ ਮੰਤਰਾਲੇ ਦਿੰਦਾ ਵਾ ਨਿਰਦੇਸ਼, ਇਲੈਕਸ਼ਨ ਕਮਿਸ਼ਨ ਨਿਰਦੇਸ਼ ਦਿੰਦਾ, ਜਾਂ ਕੋਈ ਸੰਵਿਧਾਨ ਦੀ ਧਾਰਾ ਇਹ ਗੱਲ ਕਹਿੰਦੀ ਹੈਗੀ ਆ? ਸੋ ਕਿਹਾ ਤੇ ਜਾਂਦਾ ਵਾ ਮਾਨਵ ਅਧਿਕਾਰਾਂ ਦਾ ਦਿਹਾੜਾ ਲੰਘਦਾ ਵੀ ਪੁਲਿਸ ਨੇ ਜੇ ਗ੍ਰਿਫਤਾਰੀ ਕਰਨੀ ਆ ਤੇ ਪਹਿਲੋਂ ਵਾਰੰਟ ਚਾਹੀਦੇ ਆ, ਘਰ 'ਚ ਛਾਪਾ ਮਾਰ ਕੇ ਚੈਕਿੰਗ ਕਰਨੀ ਆ ਤੇ ਸਰਚ ਵਾਰੰਟ ਚਾਹੀਦੇ ਆ। ਪਰ ਸਾਡੇ ਨਾਲ ਤਾਂ ਨਹੀਂ ਕਦੀ ਇੰਨਾ, ਸਾਨੂੰ ਤਾਂ ਨਹੀਂ ਕਦੀ ਕਿਸੇ ਨੇ ਕਿਸੇ ਵਾਰੰਟ ਵਿਖਾ ਲਿਆ। ਇੰਨੇ ਘੰਟੇ ਫੋਰਸ ਕਹਿੰਦੇ ਜੀ ਸਾਨੂੰ ਇਹ ਤੋਂ ਵੱਧ ਰੱਖ ਨਹੀਂ ਸਕਦੀ, ਚੌਵੀ ਘੰਟਿਆਂ ਵਿੱਚ ਅਦਾਲਤ 'ਚ ਪੇਸ਼ ਕਰਨਾ ਪਊਗਾ। ਠੀਕ ਆ ਜੀ। ਫਿਰ ਇਹਨਾਂ ਕੋਲ ਐਨ ਐਸ ਏ ਆ, ਸਾਲ ਭਰ ਨਿਕਲਣ ਨਹੀਂ ਦੇਣਾ ਜੇਲ੍ਹ ਦੇ ਵਿੱਚੋਂ। ਇਹਨਾਂ ਦੀ ਕੋਈ ਫਾਸਟ ਟਰੈਕ ਮੰਨ ਲਓ ਤੁਸੀਂ, ਉਹਦਾ ਕੋਈ ਫੈਸਲਾ ਕਰੋ, ਬੰਦੇ ਗਲਤ ਆ ਕਿ ਸਹੀ ਆ। ਇਹੋ ਜਿਹੇ ਕਾਨੂੰਨ ਜਿਹੜੇ ਕਾਲੇ ਕਾਨੂੰਨ ਮੜ ਕੇ ਲੋਕਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ। ਤੋ ਇਸ ਕਰਕੇ ਸਰਕਾਰ ਜ਼ਬਰ ਤੇ ਤੁਲੀ ਹੋਈ ਆ, ਜ਼ਬਰ ਤੇ ਆਈ ਹੋਈ ਆ। ਔਰ ਉਦੋਂ ਜ਼ਬਰ ਤੇ ਆਈ ਹੋਈ ਆ ਜਦੋਂ ਚਾਂਗਰਾਂ ਨਿਕਲੀਆਂ ਪਈਆਂ, ਹੁਣ ਲੋਕਾਂ ਦੇ ਦੁਬਾਰੇ ਜਾਣਾ ਪੈਣਾ ਵਾ। ਠੀਕ ਆ, ਮੈਂ ਤੁਹਾਨੂੰ ਦੇਣਾ ਵੀ ਮੋਦੀ ਸਰਕਾਰ ਇੰਨਾ ਜ਼ਬਰ ਕਿਉਂ ਕਰ ਰਹੀ ਆ, ਉਹ ਕਿਉਂ ਬਈ ਕਹੀ ਜਾਂਦੇ ਆ ਵੀ ਚਾਰ ਸੌ ਤੋਂ ਪਾਰ। ਇਹ ਗੱਲਾਂ ਤੁਹਾਨੂੰ ਦੱਸਣ ਵਾਲੀਆਂ ਬਹੁਤ ਜ਼ਰੂਰੀ ਅੱਜ ਕਰਨੀਆਂ ਹੈਗੀਆਂ। ਸੋ ਕੱਲ ਹਰਿਆਣੇ ਦੇ ਵਿੱਚੋਂ ਜਿਹੜਾ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ। ਔਰ ਇਸ ਗੱਲ ਦਾ ਖਮਿਆਨਾ ਸੈਣੀ ਜੀ ਤੁਹਾਨੂੰ ਭੁਗਤਣਾ ਪੈਣਾ ਵਾ। ਵੇਖ ਲਿਓ, ਤੁਹਾਡੇ ਨਾਲ ਸਾਡਾ ਵਾਅਦਾ ਰਿਹਾ ਮੋਦੀ ਜੀ। ਇਹ ਵੇਖਿਓ, ਇਹ ਹੱਥਾਂ ਦੀਆਂ ਦਿੱਤੀਆਂ ਨਾ ਮੂੰਹ ਨਾਲ ਵੀ ਨਹੀਂ ਖੁੱਲਣੀਆਂ ਹੈਗੀਆਂ। ਸੋ ਗ੍ਰਿਫਤਾਰੀਆਂ ਸਾਡੇ ਹੱਕ 'ਚ ਭੁਗਤਣੀਆਂ ਆ, ਸਾਡੇ ਵਿਰੋਧ ਨਹੀਂ ਭੁਗਤਣੀਆਂ ਹੈਗੀਆਂ। ਆਪਾਂ ਤੇ ਤੁਹਾਡਾ ਚਿਹਰਾ ਹੀ ਨੰਗਾ ਕਰਨਾ, ਸਾਨੂੰ ਕੋਈ ਜੇਲ੍ਹਾਂ ਜ਼ਿਆਦਾ ਤਾਂ ਨਹੀਂ ਵਿਗਾੜ ਸਕਦੀਆਂ। ਸੋ ਇਸ ਕਰਕੇ ਤਗੜੇ ਹੋ ਕੇ ਰਹੋ, ਹੁਣ ਪਛਾਣ ਨਾ ਹਟਿਓ। ਸੋ ਇਸ ਕਰਕੇ ਅਗਲੀ ਗੱਲ, ਜਿਹੜੇ ਨਵੇਂ ਅਖਬਾਰਾਂ ਦੇ ਵਿੱਚ ਭਰਾਓ ਅੰਕੜੇ ਆਏ ਆ ਵੀ ਜਿਹੜੇ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਜੀ ਦੇ ਬਹੁਤ ਚੰਗੇ ਦੋਸਤ ਨੇ ਗੌਤਮ ਅਦਾਨੀ ਜੀ, ਉਹਨਾਂ ਦੀ ਜਾਇਦਾਦ ਵਿੱਚ ਸਾਰੇ ਦੇਸ਼ ਨੂੰ ਸੁਣ ਕੇ ਖੁਸ਼ੀ ਹੋਣੀ ਚਾਹੀਦੀ ਆ, ਚਾਲੀ ਪਰਸੈਂਟ ਬਾਈ ਵਾਧਾ ਹੋ ਗਿਆ, ਚਾਲੀ ਪਰਸੈਂਟ ਜਾਇਦਾਦ ਵੱਧ ਗਈ ਬਈ ਉਹਨਾਂ ਦੀ ਮੋਦੀ ਸਾਹਿਬ ਦੇ ਰਾਜ ਦੇ ਵਿੱਚ। ਦੇਖੋ ਦੁੱਖ ਦੀ ਗੱਲ ਆ, ਸਾਡੀ ਆਮਦਨ ਦੋ ਹਜ਼ਾਰ ਬਾਈ ਤੱਕ ਦੁੱਗਣੀ ਕਰਨੀ ਸੀ, ਸਾਡੀ ਤਾਂ ਹੋਈ ਨਹੀਂ। ਨਾ ਉੱਤੇ ਭਾਜਪਾ ਬੋਲਦੀ ਆ, ਨਾ ਸੁਨੀਲ ਜਾਖੜ ਜੀ ਬੋਲਦੇ ਆ, ਨਾ ਕੋਈ ਹੋਰ ਲੀਡਰ ਬੋਲਦਾ। ਬੋਲੋ ਬਈ ਇਹਦੇ ਤੇ ਪ੍ਰਧਾਨ ਮੰਤਰੀ ਜੀ ਬਿਆਨ ਦਿਓ, ਹੋ ਗਈ ਦੁੱਗਣੀ। ਪਰ ਗੌਤਮ ਅਦਾਨੀ ਜੀ ਦੀ ਜਾਇਦਾਦ ਚਾਲੀ ਪਰਸੈਂਟ ਵੱਧ ਗਈ ਬਾਈ। ਉਹ ਕਹਿੰਦੇ ਆ ਵੀ ਸਾਡੇ ਦੇਸ਼ ਦੇ ਲਗਭਗ ਕਹਿ ਲਓ ਵੀ ਇੱਕ ਸੌ ਸਤਾਹਠ ਅਰਬਪਤੀਆਂ ਦੇ ਵਿੱਚ ਸ਼ਾਮਲ ਹੋ ਗਏ ਆ ਔਰ ਲਗਭਗ ਛਿਆਸੀ ਅਰਬ ਡਾਲਰ ਜਾਇਦਾਦ ਹੋ ਗਈ ਜੀ ਐਰਕੀ। ਠੀਕ ਹੈ ਜੀ। ਤੇ ਹਿੰਦੁਸਤਾਨ ਦੇ ਵਿੱਚ ਅਰਬਪਤੀ ਬਹੁਤ ਵੱਧਦੇ ਆ ਔਰ ਲਗਭਗ ਬੱਤੀ ਸੌ ਤੋਂ ਪਲੱਸ ਅਰਬਪਤੀ ਨੇ ਦੁਨੀਆ ਦੇ ਵਿੱਚ, ਤਾਂ ਦੋ ਸੌ ਛਿਹੱਤਰ ਸਤੱਤਰ ਸਾਡੇ ਹੀ ਨੇ। ਕਿੰਨੀ ਕਮਾਈ ਹੈਗੀ? ਮੈਂ ਤੁਹਾਨੂੰ ਕਿਹਾ ਸੀ, ਮੈਂ ਤੁਹਾਨੂੰ ਦੱਸਦਾ ਵਾਂ ਵੀ ਇਹ ਚਾਰ ਸੌ ਤੋਂ ਪਾਰ ਕਿਉਂ ਕਹਿ ਰਹੇ ਨੇ, ਕਿਉਂ ਇੰਨੇ ਜ਼ਬਰ ਤੇ ਆਏ ਹੋਏ ਨੇ। ਇਹਨਾਂ ਕੋਲੇ ਆਸ ਹੈ ਬਾਈ, ਜਿਨ੍ਹਾਂ ਨੂੰ ਮੁਲਕ ਲਟਾ ਦਿੱਤਾ ਇਹਨਾਂ ਨੇ, ਵੀ ਖੁੱਲੇ ਲੁੱਟ ਲਓ, ਕਿਉਂਕਿ ਰੇਲ ਇਹਨਾਂ ਨੂੰ ਵੇਚ ਦਿੱਤੀ, ਹਵਾਈ ਅੱਡੇ ਇਹਨਾਂ ਨੂੰ ਵੇਚ ਦਿੱਤੇ, ਖਣਨ ਖੇਤਰ ਜਿਹੜਾ ਕੋਲਾ ਨਿਕਲਦਾ, ਹੋਰ ਬਥੇਰੇ ਕੁਦਰਤੀ ਸੋਮੇ ਨੇ ਉਹ ਇਹਨਾਂ ਨੂੰ ਵੇਚ ਦਿੱਤੇ। ਇਹ ਤੋਂ ਕੋਈ ਆਵਾਜਾਈ ਦੇ ਸਾਰੇ ਸਾਧਨ, ਸੜਕਾਂ, ਟੋਲ ਪਲਾਜ਼ੇ ਲੱਗੇ ਹੋਏ ਆ, ਸਾਰੀ ਟਰਾਂਸਪੋਰਟ ਇਹਨਾਂ ਨੂੰ ਵੇਚ ਦਿੱਤੀ, ਦੂਰ ਸੰਚਾਰ ਦਾ ਖੇਤਰ, ਟੈਲੀਫੋਨ ਵਗੈਰਾ ਇਹਨਾਂ ਨੂੰ ਵੇਚ ਦਿੱਤਾ, ਪਾਵਰ ਸੈਕਟਰ ਇਹਨਾਂ ਨੂੰ ਵੇਚ ਦਿੱਤਾ, ਗੈਸ ਦਾ ਸੈਕਟਰ ਉਹ ਫੇਰ ਹੋ ਗਿਆ, ਉਹ ਵੀ ਇਹਨਾਂ ਨੂੰ ਵੇਚ ਦਿੱਤਾ। ਸੋ ਭਾਈ ਜੇ ਇੰਨੇ ਉਹਨਾਂ ਨੂੰ ਲਟਾ ਦਿੱਤੇ ਆ ਗੌਤਮ ਅਦਾਨੀ ਜੀ ਹੁਣਾਂ ਨੂੰ, ਉਹਦੇ ਚੋਂ ਭਾਈ ਉਹ ਦਸ ਵੀਹ ਪਰਸੈਂਟ ਹੀ ਲਾ ਦੇਣਗੇ ਮੋਦੀ ਸਾਹਿਬ ਲਈ, ਤਾਂ ਕਿਹੜੀ ਵੱਡੀ ਗੱਲ ਹੈਗੀ ਹੈ।